ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਚਾਇਤੀ ਰਾਜ ਪੰਚ ਪ੍ਰਧਾਨੀ ਪ੍ਰਣਾਲੀ ਦੇ ਸਿਧਾਂਤ ਦੇ ਅਨੁਸਾਰ ਬਣਿਆ ਸੀ। ਉਹ ਇਸ ਕਰਕੇ ਬਣਿਆ ਸੀ ਕਿ ਲੋਕ ਆਪਣਾ ਫੈਸਲਾ ਲੋਕਤੰਤਰ ਢੰਗ ਦੇ ਨਾਲ ਕਰ ਸਕਣ, ਆਪਣੀ ਵੋਟ ਦਾ ਇਸਤੇਮਾਲ ਕਰਕੇ ਪੰਜਾਬ ਦੀ ਇਲਾਕੇ ਦੀ ਵੱਖ-ਵੱਖ ਇਕਾਈਆਂ ਦੇ ਵਿੱਚ ਆਪਣਾ ਹਿੱਸਾ ਪਾ ਸਕਣ। ਸਰਪੰਚ ਬਣਨਾ, ਮੈਂਬਰ ਬਣਨਾ, ਉਹ ਇੱਕ ਪਿੰਡ ਦੀ ਸਰਕਾਰ ਹੁੰਦੀ ਹੈ। ਬਲਾਕ ਦੀ ਸਰਕਾਰ, ਬਲਾਕ ਸੰਮਤੀ ਮੈਂਬਰ ਚੇਅਰਮੈਨ ਹੁੰਦਾ ਹੈ। ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਸਾਰੇ ਮੈਂਬਰ ਤੇ ਸਾਰੇ ਜਿਹੜਾ ਚੇਅਰਮੈਨ ਹੈ, ਉਹ ਇੱਕ ਸਰਕਾਰ ਹੁੰਦੀ ਜ਼ਿਲ੍ਹੇ ਲੈਵਲ ਦੇ ਉੱਤੇ। ਬੜਾ ਅਫਸੋਸ ਹੈ ਕਿ ਅੱਜ ਜਿਹੜਾ ਪੰਚਾਇਤੀ ਰਾਜ ਦੇ ਨਿਯਮ ਸਨ, ਉਹਨਾਂ ਦਾ ਬਹੁਤ ਵੱਡਾ ਘਾਣ ਜਿੱਥੇ ਹੋ ਰਿਹਾ, ਉੱਥੇ ਲੋਕਤੰਤਰ ਦਾ ਕਤਲ ਹੋ ਰਿਹਾ। ਆ ਪਹਿਲੀ ਸਰਕਾਰ ਆਈ ਹੈ, ਭਾਵੇਂ ਪਹਿਲਾਂ ਵੀ ਕਈ ਸਰਕਾਰਾਂ ਵਿੱਚ ਧੱਕੇ ਵੀ ਹੋਏ ਹੋਣਗੇ, ਲੇਕਿਨ ਖਾਸ ਕਰਕੇ ਸਾਡੇ ਇਲਾਕੇ ਦੇ ਵਿੱਚ ਮੇਰਾ ਖਿਆਲ ਹੈ ਕਿ ਅੱਜ ਤੱਕ ਜਦੋਂ ਵੀ ਕਦੀ ਕੋਈ ਚੋਣ ਆਈ ਹੈ, ਮੈਂ ਆਪ ਅਫਸਰਾਂ ਨੂੰ ਕਹਿੰਦੀ ਰਹੀ ਹਾਂ ਕਿ ਕੋਈ ਐਸਡੀਐਮ ਕਿਸੇ ਦੇ ਵੀ ਪੇਪਰ ਰੱਦ ਨਾ ਕਰੇ, ਭਾਵੇਂ ਪੰਚਾਇਤ ਦੀ ਹੋਵੇ, ਭਾਵੇਂ ਬਲਾਕ ਸੰਮਤੀ ਦੀ ਹੋਵੇ, ਭਾਵੇਂ ਕੋਈ ਵੀ ਚੋਣ ਹੋਵੇ, ਕਿਸੇ ਦਾ ਪੇਪਰ ਰੱਦ ਨਹੀਂ ਕਰਨੇ, ਤਾਂ ਜੋ ਹਰ ਇੱਕ ਨੂੰ ਪਤਾ ਲੱਗ ਸਕੇ ਕਿ ਸਾਡਾ ਕੀ ਆਧਾਰ ਹੈ। ਪਰ ਅੱਜ ਪਹਿਲੀ ਵਾਰ ਹੋਇਆ ਕਿ ਸਾਡੇ ਪੇਪਰ ਜਿਹੜੇ ਹੈ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬੀਬੀ ਰਜਿੰਦਰ ਕੌਰ ਨੂੰ ਅਸੀਂ ਖੜ੍ਹਾ ਕੀਤਾ ਸੀਗਾ, ਇਹਦੇ ਪੇਪਰ ਬਿਨਾਂ ਵਜ੍ਹਾ ਤੋਂ ਰਾਤ ਦੇ 10 ਵਜੇ ਸਾਨੂੰ ਪਤਾ ਲੱਗਾ ਕਿ ਇਹ ਰੱਦ ਕੀਤੇ ਗਏ ਹੈ। ਸਵੇਰੇ 11 ਵਜੇ ਦਾ ਟਾਈਮ ਸੀਗਾ, ਪਹਿਲਾਂ ਆਬਜੈਕਸ਼ਨ ਦੇਣਾ ਚਾਹੀਦਾ ਸੀ, ਕਿਸੇ ਨੇ ਕੀ ਆਬਜੈਕਸ਼ਨ ਲਾਇਆ। ਜੇ ਆਬਜੈਕਸ਼ਨ ਦਿੱਤਾ ਜਾਵੇ, ਉਹਨੂੰ ਦੂਰ ਕੀਤਾ ਜਾਂਦਾ। ਇਹ ਕਾਨੂੰਨ ਹੈ ਕਿ ਸਾਨੂੰ ਸਮਾਂ ਮਿਲਦਾ ਕਿ ਆਬਜੈਕਸ਼ਨ ਨੂੰ ਖਤਮ ਕੀਤਾ ਜਾਵੇ, ਕਲੀਅਰ ਕੀਤਾ ਜਾਵੇ। ਪਰ ਦੁੱਖ ਦੀ ਗੱਲ ਹੈ ਕਿ ਅੱਜ ਸ਼ਾਮ ਤੱਕ ਕੋਈ ਲਿਸਟ ਨਹੀਂ ਲੱਗੀ। ਅਸੀਂ ਟੈਲੀਫੋਨਾਂ ਦੇ ਉੱਤੇ ਤਰਲੇ ਪਾ ਪਾ ਕੇ ਅਫਸਰਾਂ ਨੂੰ ਪੁੱਛਿਆ, ਫਿਰ ਪਤਾ ਲੱਗਾ ਕਿ ਇਹਨਾਂ ਦੇ ਪੇਪਰ ਰੱਦ ਕੀਤੇ ਗਏ। ਜੇ ਕਾਰਨ ਪੁੱਛਿਆ, ਕਹਿੰਦੇ ਜੀ ਬੀਡੀਓ ਦਫ਼ਤਰ ਤੋਂ ਰਿਪੋਰਟ ਇਹਨਾਂ ਦੇ ਖਿਲਾਫ ਆਈ ਹੈ। ਕੀ ਖਿਲਾਫ ਆਈ ਹੈ ਜੀ? 800, ਮਤਲਬ ਇਹਨਾਂ ਦੇ ਘਰਾਂ ਦੀਆਂ ਜਿਹੜੀਆਂ ਸਰਕਾਰੀ ਪੰਚਾਇਤਾਂ ਦੀ ਜ਼ਮੀਨ ਆ, ਉਹਨਾਂ ਦੇ ਵਿੱਚ ਘਰ ਬਣੇ ਆ। ਬੜੇ ਦੁੱਖ ਦੀ ਗੱਲ ਹੈ ਕਿ ਇਹ ਉਹ ਵਿਅਕਤੀ ਹੈ ਸਰਦਾਰ ਨਰਿੰਦਰਜੀਤ ਸਿੰਘ ਜੀ, ਜਿਹੜੇ ਲਗਾਤਾਰ ਸਰਪੰਚੀ ਦੀ ਚੋਣ ਲੜਦੇ ਆ ਰਹੇ, ਲਗਾਤਾਰ ਇਹਨਾਂ ਨੇ ਸਮਾਜ ਵਿੱਚ ਵੱਡੀ ਸੇਵਾ ਕੀਤੀ ਔਰ 700-800 ਕਿੱਲੇ ਦੇ ਵਿੱਚ ਖੇਤੀ ਕਰ ਰਹੇ ਆ। ਆਪਣੇ ਘਰ ਵੀ ਆਪਣੇ ਖੇਤਾਂ ਵਿੱਚ ਬਣਾਇਆ ਔਰ ਜਗ੍ਹਾ ਦੇ ਕੇ ਗੁਰਦੁਆਰਾ 1.5-2 ਕਰੋੜ ਰੁਪਈਆ ਲਾ ਕੇ ਗੁਰਦੁਆਰਾ ਸਾਹਿਬ ਦੀ ਇਮਾਰਤ ਬਣਾ ਰਹੇ। ਸਾਰੀ ਦੁਨੀਆ ਨੂੰ ਪਤਾ ਸੀਗਾ ਕਿ ਇਹ ਸੀਟ ਸਾਡੀ ਕਲੀਅਰ ਸੀ, ਅਸੀਂ ਆਜ਼ਾਦ ਕਰਕੇ ਖੜਾ ਕੀਤਾ ਸੀ। ਤੇ ਇਸ ਕਰਕੇ ਇਹਨਾਂ ਨੇ ਕੀਤਾ ਕਿਉਂਕਿ ਸਾਰੇ ਰੌਲਾ ਪੈ ਗਿਆ ਸੀ ਇਲਾਕੇ ਦੇ ਵਿੱਚ ਵੀ ਇਹ ਸੀਟ ਤੇ ਜਿਹੜੀ ਆਜ਼ਾਦ ਖੜੇ ਨੇ, ਬੀਬੀ ਹੋਰਾਂ ਵੱਲੋਂ ਖੜਾ ਕੀਤਾ ਗਿਆ, ਇਹ ਕਲੀਅਰ ਹੈ। ਸੋ ਇਹਨਾਂ ਲੋਕਾਂ ਦੇ ਉੱਤੇ ਮਨ ਦੇ ਉੱਤੇ ਆ ਗਈ ਕਿ ਜੇ ਇਹ ਜਿੱਤ ਗਿਆ ਤੇ ਫਿਰ ਸਾਡੇ ਕੈਂਡੀਡੇਟ ਹਾਰ ਜਾਣੇ ਆ। ਅੱਜ ਨਵੀਂ ਇੱਕ ਗੱਲ ਵੇਖੀ ਹੈ, 3 ਦਿਨ ਤੋਂ ਲਗਾਤਾਰ ਉਹਨੂੰ ਬੁਲਾ ਬੁਲਾ ਕੇ ਥਾਣੇ ਵਿੱਚ ਬੁਲਾਇਆ ਜਾ ਰਿਹਾ, ਉਹਨੂੰ ਡੀਐਸਪੀ ਵੱਲੋਂ ਕਿਹਾ ਧਮਕਾਇਆ ਜਾ ਰਿਹਾ ਕਿ ਭੁਲੱਥ ਵਿੱਚ ਨਹੀਂ ਵੜਨਾ, ਨਹੀਂ ਤੇ ਤੈਨੂੰ ਅਰੈਸਟ ਕਰ ਦੇਣਾ। ਭੁਲੱਥ ਵਿੱਚ ਨਾ ਹੀ ਪੇਪਰ ਦਰਜ ਕਰਾਉਣ ਵਾਸਤੇ ਲੜਕੀ ਨੂੰ ਕੱਲੀ ਨੂੰ ਅਸੀਂ ਲਿਜਾ ਕੇ ਉੱਥੇ ਪੇਪਰ ਫਾਈਲ ਕਰਾਏ ਔਰ ਇਹਨੂੰ ਧਮਕੀਆਂ ਦੇ ਦੇ ਕੇ ਕਿ ਜੇ ਤੂੰ ਦਿਸ ਪਿਆ, ਤੂੰ ਇਲਾਕੇ 'ਚ ਦਿਸਣਾ ਨਹੀਂ ਚਾਹੀਦਾ। ਤੇ ਕਾਰਨ ਕੀ ਹੈ ਜੀ? ਤੇਰੇ ਉੱਤੇ ਬਲਾਤਕਾਰ ਦਾ ਕੇਸ ਦਰਜ ਕਰਾਵਾਂਗੇ। 50-55 ਸਾਲ ਦਾ ਵਿਅਕਤੀ, ਨੂੰਹਾਂ ਧੀਆਂ ਵਾਲਾ, ਦੋਹਤਰੇ ਪੋਤਰਿਆਂ ਵਾਲਾ, ਜਿਨ੍ਹਾਂ ਲੋਕਾਂ ਨੂੰ ਇੱਜ਼ਤ ਕਮਾਈ ਹੋਵੇ ਲੋਕਾਂ ਦੇ ਵਿੱਚ, ਖਾਨਦਾਨੀ ਪਰਿਵਾਰ ਹੋਣ, ਔਰ ਸਾਰੇ ਇਲਾਕੇ ਵਿੱਚ ਅੱਜ ਹਾਹਾਕਾਰ ਮਚੀ ਹੋਈ ਹੈ ਵੀ ਇੰਨੀ ਹਨੇਰਗਰਦੀ, ਇੰਨਾ ਜ਼ੁਲਮ। ਬਾਕੀ ਥਾਵਾਂ ਤੇ ਤੁਸੀਂ ਸਮਝਦੇ ਹੋ ਸਕਦਾ ਕਿ ਲੋਕਾਂ ਨੇ ਪਹਿਲਾਂ ਉਹਨਾਂ ਦੇ ਕਰਾਏ ਹੋਣ, ਦੂਜੀਆਂ ਸਰਕਾਰਾਂ ਵਾਲਿਆਂ ਨੇ ਕਰਾਏ ਹੋਣ, ਹੋ ਸਕਦਾ ਜਿਹੜੇ ਲੀਡਰਾਂ ਨੇ ਪਹਿਲਾਂ ਕੰਮ ਕੀਤੇ ਹੋਣ, ਪਰ ਅਸੀਂ ਅੱਜ ਤੱਕ ਕਿਸੇ ਦੇ ਪੇਪਰ ਰੱਦ ਨਹੀਂ ਕਰਾਏ। ਮੈਨੂੰ ਦੁੱਖ ਹੈ ਔਰ ਅੱਜ ਅਫਸੋਸ ਵੀ ਹੈ ਕਿ ਜੇ ਅੱਜ ਇੰਨਾ ਬੇਇਨਸਾਫੀ ਹੋਣ ਲੱਗੀ ਤੇ ਇਹ ਪੰਜਾਬ ਬਚੇਗਾ ਕਿੱਦਾਂ? ਪੰਜਾਬ ਦੀਆਂ ਸਰਕਾਰਾਂ ਲੋਕਾਂ ਦੀ ਹਿਫਾਜ਼ਤ ਵਾਸਤੇ ਹੁੰਦੀਆਂ, ਤੇ ਜੇ ਅੱਜ ਇਹੋ ਜਿਹੇ ਵਿਅਕਤੀ ਜਿਨ੍ਹਾਂ ਲੋਕਾਂ ਦੀਆਂ ਪਹਿਲਾਂ ਜ਼ਮਾਨਤਾਂ ਜ਼ਬਤ ਹੋਈਆਂ ਨੇ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਮੇਸ਼ਾ ਜ਼ਮਾਨਤ ਜ਼ਬਤ ਹੋਈ ਉੱਥੇ, ਤੇ ਜੇ ਉਹ ਜ਼ਮਾਨਤ ਜ਼ਬਤ ਕਰਾਉਣ ਵਾਲੇ ਵਿਅਕਤੀ ਅੱਜ ਇਸ ਤਰ੍ਹਾਂ ਲੋਕਾਂ ਨੂੰ ਗੁੰਮਰਾਹ ਕਰਕੇ ਜਾਂ ਲੋਕਾਂ ਨਾਲ ਧੱਕੇ ਕਰਕੇ ਆਪਣੀ ਤਾਕਤ ਬਣਾਉਣਾ ਚਾਹੁਣਗੇ, ਇਹ ਭੁੱਲ ਜਾਣ ਕਿ ਜ਼ਿੰਦਗੀ ਦੇ ਵਿੱਚ ਕਦੇ ਇਹੋ ਜਿਹੀ ਤਾਕਤ ਬਣ ਨਹੀਂ ਸਕਦੀ। ਸੋ ਮੈਂ ਬਹੁਤਾ ਕੁਝ ਨਹੀਂ ਕਹਿਣਾ ਚਾਹੁੰਦੀ। ਅੱਜ ਸਾਰੇ ਹਲਕੇ ਦੇ ਵਿੱਚ ਬੜਾ ਅਫਸੋਸ ਵੀ ਹੈ ਸਾਰਿਆਂ ਨੂੰ, ਦੁੱਖ ਵੀ ਹੈ। ਤੇ ਜੇ ਅਸੀਂ ਉਹ ਕਹਿੰਦੇ ਜੀ ਆ ਕੇ ਦੇਖ ਲਓ ਜੀ, ਕੀ ਕਰਾਂਗੇ ਦੇਖ ਕੇ ਦੱਸੋ? ਹੁਣ ਅਸੀਂ ਬਿਨਾਂ ਵਜ੍ਹਾ ਤੋਂ ਬੋਲੀ ਜਾਈਏ, ਬਿਨਾਂ ਵਜ੍ਹਾ ਤੋਂ ਲੜਾਈ ਕਰੀ ਜਾਈਏ, ਉਹਦਾ ਫਾਇਦਾ ਕੋਈ ਨਹੀਂ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ ਕਿ ਤਿੰਨ ਬਲਾਕ ਸੰਮਤੀ ਮੈਂਬਰ ਅਸੀਂ ਖੜੇ ਕੀਤੇ ਆ, ਇੱਕ ਨਡਾਲਾ ਆਪਣੀ ਨੰਗਲ ਲੁਬਾਣਾ ਜ਼ੋਨ, ਇੱਕ ਭਦਾਸ ਜ਼ੋਨ ਤੇ ਇੱਕ ਕਰਨੈਲਗੰਜ ਨਡਾਲੀ ਜ਼ੋਨ। ਇਹਨਾਂ ਤਿੰਨਾਂ ਦੇ ਵਿੱਚ ਆਜ਼ਾਦ ਸਾਡੇ ਬਲਾਕ ਸੰਮਤੀ ਦੇ ਮੈਂਬਰ ਖੜੇ ਆ। ਬਾਕੀ ਜਿੱਥੇ ਜਿੱਥੇ ਚੰਗੇ ਯੋਗ ਵਿਅਕਤੀ ਹੋਣ, ਉਹਨਾਂ ਨੂੰ ਵੋਟਾਂ ਪਾ ਦੇਣ, ਮੈਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਮੇਰੇ ਮਨ 'ਚ ਕੋਈ ਵਿਤਕਰਾ ਨਹੀਂ ਕਿ ਕਿਹੜਾ ਕਿਹੜੀ ਪਾਰਟੀ ਦਾ, ਕਿਹੜਾ ਕਿਹੜੀ ਪਾਰਟੀ ਦਾ। ਸਿਰਫ ਯੋਗਤਾ ਵੇਖੋ, ਚੰਗੇ ਇਨਸਾਨਾਂ ਨੂੰ ਵੋਟ ਪਾਓ ਤਾਂ ਜੋ ਆਪਣੇ ਇਲਾਕੇ ਦੀ ਚੰਗੀ ਸੋਚ ਬਣ ਸਕੇ। ਇਹਨਾਂ ਲੀਡਰਾਂ ਨੇ ਸਾਡੇ ਇਲਾਕੇ ਦੇ ਵਿੱਚ ਬਹੁਤ ਵੱਡਾ ਗੰਦ ਪਾ ਦਿੱਤਾ। ਮੈਂ ਬੇਨਤੀ ਕਰਾਂਗੀ ਕਿ ਜਿੱਥੇ ਡਿਵੈਲਪਮੈਂਟ ਰੁਕੀ ਹੋਈ ਹੈ, ਜਿੱਥੇ ਲਾਅ ਐਂਡ ਆਰਡਰ ਦਾ ਅੱਜ ਹਾਲ ਬਣਿਆ ਪਿਆ, ਦਿਨ ਦਿਹਾੜੇ ਚੋਰੀਆਂ, ਦਿਨ ਦਿਹਾੜੇ ਡਾਕੇ, ਦਿਨ ਦਿਹਾੜੇ ਕਤਲ ਜੋ ਹੋ ਰਿਹਾ, ਗੈਂਗਸਟਰ ਇੱਥੇ ਵਾਰ ਕੀਤੇ ਜਾ ਰਹੇ ਆ, ਲੋਕਾਂ ਕੋਲੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ। ਅੱਜ ਸਰਕਾਰ ਪਤਾ ਨਹੀਂ ਅੰਨ੍ਹੀ ਵੀ ਹੋਈ ਹੈ, ਬੋਲੀ ਵੀ ਹੋਈ ਹੈ, ਔਰ ਮੈਂ ਸਮਝਦੀ ਹਾਂ ਕਿ ਇਹਨਾਂ ਨੂੰ ਸ਼ਾਇਦ ਇਹ ਪਤਾ ਲੱਗ ਗਿਆ ਕਿ ਮੁੜ ਕੇ ਸਾਡੀ ਕਦੀ ਵਾਰੀ ਨਹੀਂ ਆਉਣੀ। ਆਮ ਆਦਮੀ ਪਾਰਟੀ ਲੋਕਾਂ ਨੇ ਬੜੀ ਸੋਚ ਸੋਚ ਕੇ ਬਣਾਈ ਸੀ ਵੀ ਸ਼ਾਇਦ ਕੋਈ ਨਵਾਂ ਬਦਲਾਅ ਆਏਗਾ, ਪਰ ਬਦਲਾਅ ਤੇ ਆਇਆ, ਆਇਆ ਨੈਗੇਟਿਵ। ਸਾਰਾ ਕੁਝ ਤਹਿਸ ਨਹਿਸ ਕਰ ਦਿੱਤਾ, ਸਮਾਜਿਕ ਕਦਰਾਂ ਕੀਮਤਾਂ ਗਵਾ ਦਿੱਤੀਆਂ। ਕੋਈ ਕਿਸੇ ਦੀ ਆਵਾਜ਼ ਅੱਜ ਸੱਚ ਦੀ ਨਹੀਂ ਕੱਢਣ ਦਿੰਦੇ, ਕਿਸੇ ਨੂੰ ਇਨਸਾਫ ਨਹੀਂ ਕਰਨ ਦਿੰਦੇ। ਅੱਜ ਪੁਲਿਸ ਵਿਚਾਰੀ ਜਿਹੜੇ ਪੁਲਿਸ ਦੇ ਮੁਲਾਜ਼ਮ ਹੈ, ਇੰਨੇ ਤਕੜੇ ਹੁੰਦੇ ਸੀਗੇ, ਅੱਜ ਉਹ ਸਾਰੇ ਬੇਵਸ ਹੋਏ ਪਏ ਹੈ, ਪੁਲਿਸ ਅਫਸਰ ਬੇਵਸ ਹੋਏ ਪਏ ਹੈ, ਅਫਸਰ ਪ੍ਰਸ਼ਾਸਨ ਸਾਰਾ ਬੇਵਸ ਹੋਇਆ ਪਿਆ। ਜੋ ਧੌਣ ਦੇ ਉੱਤੇ ਗੋਡਾ ਰੱਖ ਕੇ ਉਹਨਾਂ ਕੋਲ ਕੰਮ ਕਰਾਉਂਦੇ ਆ, ਉਹ ਕਰਦੇ ਆ। ਪਰ ਇਹ ਮਾੜੀ ਗੱਲ ਹੈ ਕਿ ਸਰਕਾਰ ਨੂੰ ਇਹੋ ਜਿਹੇ ਨਿਯਮਾਂ ਨੂੰ ਤੋੜਨਾ ਨਹੀਂ ਚਾਹੀਦਾ।
ਕਈ ਥਾਵਾਂ ਤੇ ਜਿਹੜੀਆਂ ਪੱਗਾਂ ਲੱਥੀਆਂ, ਇੱਕ ਆਪ ਦੇ ਆਗੂ ਦਾ ਬਿਆਨ ਵੀ ਹੈ ਕਿ ਪੱਗਾਂ ਨੂੰ ਕਿੱਲ ਨਹੀਂ ਲੱਗੇ ਹੁੰਦੇ।
ਸਾਰੇ ਥਾਵਾਂ ਦੇ ਉੱਤੇ ਕਿਤੇ ਕਿਤੇ ਗੋਲੀਆਂ ਚੱਲੀਆਂ ਨੇ, ਪੱਗਾਂ ਲੱਥੀਆਂ, ਔਰ ਐਮਐਲਏ ਕਹਿ ਰਿਹਾ ਪੱਗਾਂ ਬੱਝਦੀਆਂ ਵੀ ਹੈ ਤੇ ਪੱਗਾਂ ਲੱਥਦੀਆਂ ਵੀ ਹੈ। ਇਹ ਕਿਹੜੇ ਕਿੱਲ ਹੁੰਦੇ ਆ ਜਿਹੜੀਆਂ ਨਹੀਂ ਲੱਥਣੇ? ਇਹ ਦੁੱਖ ਦੀ ਗੱਲ ਹੈ ਨਾ। ਇਹ ਕੀ ਆਵਾਜ਼ ਹੈ ਸਾਡੇ ਲੋਕਾਂ ਦੀ, ਕੀ ਸੋਚ ਹੈ ਸਾਡੇ ਲੋਕਾਂ ਦੀ? ਸੋ ਮੇਰੀ ਪੰਜਾਬ ਵਾਸੀਆਂ ਨੂੰ ਬੇਨਤੀ ਹੈ ਕਿ ਤੁਸੀਂ ਦੇਖ ਕੇ ਆਪ ਚੰਗੇ ਵਿਅਕਤੀ ਨੂੰ ਵੋਟ ਪਾਇਆ ਕਰੋ, ਚੰਗੇ ਵਿਅਕਤੀ ਨੂੰ ਅੱਗੇ ਲਾਇਆ ਕਰੋ।
ਵੇਖੋ ਹੁੰਦੇ ਨਾਲ।
ਤੁਹਾਡਾ ਪੰਜਾਬ ਦਾ ਅੱਜ ਜਿਹੜਾ ਬਹੁਤ ਵੱਡਾ ਅਣਖਮਈ ਗੈਰਤਮਈ ਇਤਿਹਾਸ ਸੀਗਾ, ਅੱਜ ਖਤਮ ਹੁੰਦਾ ਜਾ ਰਿਹਾ। ਬਚਾਓ ਇਹਨੂੰ, ਬਚਾ ਲਓ ਪੰਜਾਬ ਦੇ ਲੋਕਾਂ ਦੀ ਅਣਖ ਤੇ ਗੈਰਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪੰਚਾਇਤੀ ਰਾਜ ਪੰਚ ਪ੍ਰਧਾਨੀ ਪ੍ਰਣਾਲੀ ਦੇ ਸਿਧਾਂਤ ਦੇ ਅਨੁਸਾਰ ਬਣਿਆ ਸੀ। ਉਹ ਇਸ ਕਰਕੇ ਬਣਿਆ ਸੀ ਕਿ ਲੋਕ ਆਪਣਾ ਫੈਸਲਾ ਲੋਕਤੰਤਰ ਢੰਗ ਦੇ ਨਾਲ ਕਰ ਸਕਣ, ਆਪਣੀ ਵੋਟ ਦਾ ਇਸਤੇਮਾਲ ਕਰਕੇ ਪੰਜਾਬ ਦੀ ਇਲਾਕੇ ਦੀ ਵੱਖ-ਵੱਖ ਇਕਾਈਆਂ ਦੇ ਵਿੱਚ ਆਪਣਾ ਹਿੱਸਾ ਪਾ ਸਕਣ। ਸਰਪੰਚ ਬਣਨਾ, ਮੈਂਬਰ ਬਣਨਾ, ਉਹ ਇੱਕ ਪਿੰਡ ਦੀ ਸਰਕਾਰ ਹੁੰਦੀ ਹੈ। ਬਲਾਕ ਦੀ ਸਰਕਾਰ, ਬਲਾਕ ਸੰਮਤੀ ਮੈਂਬਰ ਚੇਅਰਮੈਨ ਹੁੰਦਾ। ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਸਾਰੇ ਮੈਂਬਰ ਤੇ ਸਾਰੇ ਜਿਹੜਾ ਚੇਅਰਮੈਨ ਹੈ, ਉਹ ਇੱਕ ਸਰਕਾਰ ਹੁੰਦੀ ਜ਼ਿਲ੍ਹੇ ਲੈਵਲ ਦੇ ਉੱਤੇ। ਬੜਾ ਅਫਸੋਸ ਹੈ ਕਿ ਅੱਜ ਜਿਹੜਾ ਪੰਚਾਇਤੀ ਰਾਜ ਦੇ ਨਿਯਮ ਸਨ, ਉਹਨਾਂ ਦਾ ਬਹੁਤ ਵੱਡਾ ਘਾਣ ਜਿੱਥੇ ਹੋ ਰਿਹਾ, ਉੱਥੇ ਲੋਕਤੰਤਰ ਦਾ ਕਤਲ ਹੋ ਰਿਹਾ। ਆ ਪਹਿਲੀ ਸਰਕਾਰ ਆਈ ਹੈ, ਭਾਵੇਂ ਪਹਿਲਾਂ ਵੀ ਕਈ ਸਰਕਾਰਾਂ ਵਿੱਚ ਧੱਕੇ ਵੀ ਹੋਏ ਹੋਣਗੇ, ਲੇਕਿਨ ਖਾਸ ਕਰਕੇ ਸਾਡੇ ਇਲਾਕੇ ਦੇ ਵਿੱਚ ਮੇਰਾ ਖਿਆਲ ਹੈ ਕਿ ਅੱਜ ਤੱਕ ਜਦੋਂ ਵੀ ਕਦੀ ਕੋਈ ਚੋਣ ਆਈ ਹੈ, ਮੈਂ ਆਪ ਅਫਸਰਾਂ ਨੂੰ ਕਹਿੰਦੀ ਰਹੀ ਹਾਂ ਕਿ ਕੋਈ ਐਸਡੀਐਮ ਕਿਸੇ ਦੇ ਵੀ ਪੇਪਰ ਰੱਦ ਨਾ ਕਰੇ, ਭਾਵੇਂ ਪੰਚਾਇਤ ਦੀ ਹੋਵੇ, ਭਾਵੇਂ ਬਲਾਕ ਸੰਮਤੀ ਦੀ ਹੋਵੇ, ਭਾਵੇਂ ਕੋਈ ਵੀ ਚੋਣ ਹੋਵੇ, ਕਿਸੇ ਦਾ ਪੇਪਰ ਰੱਦ ਨਹੀਂ ਕਰਨੇ, ਤਾਂ ਜੋ ਹਰ ਇੱਕ ਨੂੰ ਪਤਾ ਲੱਗ ਸਕੇ ਕਿ ਸਾਡਾ ਕੀ ਆਧਾਰ ਹੈ। ਪਰ ਅੱਜ ਪਹਿਲੀ ਵਾਰ ਹੋਇਆ ਕਿ ਸਾਡੇ ਪੇਪਰ ਜਿਹੜੇ ਹੈ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬੀਬੀ ਰਜਿੰਦਰ ਕੌਰ ਨੂੰ ਅਸੀਂ ਖੜ੍ਹਾ ਕੀਤਾ ਸੀਗਾ, ਇਹਦੇ ਪੇਪਰ ਬਿਨਾਂ ਵਜ੍ਹਾ ਤੋਂ ਰਾਤ ਦੇ 10 ਵਜੇ ਸਾਨੂੰ ਪਤਾ ਲੱਗਾ ਕਿ ਇਹ ਰੱਦ ਕੀਤੇ ਗਏ ਹੈ। ਸਵੇਰੇ 11 ਵਜੇ ਦਾ ਟਾਈਮ ਸੀਗਾ, ਪਹਿਲਾਂ ਓਬਜੈਕਸ਼ਨ ਦੇਣਾ ਚਾਹੀਦਾ ਸੀ, ਕਿਸੇ ਨੇ ਕੀ ਓਬਜੈਕਸ਼ਨ ਲਾਇਆ। ਜੇ ਓਬਜੈਕਸ਼ਨ ਦਿੱਤਾ ਜਾਵੇ, ਉਹਨੂੰ ਦੂਰ ਕੀਤਾ ਜਾਂਦਾ। ਇਹ ਕਾਨੂੰਨ ਹੈ ਕਿ ਸਾਨੂੰ ਸਮਾਂ ਮਿਲਦਾ ਕਿ ਓਬਜੈਕਸ਼ਨ ਨੂੰ ਖਤਮ ਕੀਤਾ ਜਾਵੇ, ਕਲੀਅਰ ਕੀਤਾ ਜਾਵੇ। ਪਰ ਦੁੱਖ ਦੀ ਗੱਲ ਹੈ ਕਿ ਅੱਜ ਸ਼ਾਮ ਤੱਕ ਕੋਈ ਲਿਸਟ ਨਹੀਂ ਲੱਗੀ। ਅਸੀਂ ਟੈਲੀਫੋਨਾਂ ਦੇ ਉੱਤੇ ਤਰਲੇ ਪਾ ਪਾ ਕੇ ਅਫਸਰਾਂ ਨੂੰ ਪੁੱਛਿਆ, ਫਿਰ ਪਤਾ ਲੱਗਾ ਕਿ ਇਹਨਾਂ ਦੇ ਪੇਪਰ ਰੱਦ ਕੀਤੇ ਗਏ। ਜੇ ਕਾਰਨ ਪੁੱਛਿਆ, ਕਹਿੰਦੇ ਜੀ ਬੀਡੀਓ ਦਫ਼ਤਰ ਤੋਂ ਰਿਪੋਰਟ ਇਹਨਾਂ ਦੇ ਖਿਲਾਫ ਆਈ ਹੈ। ਕੀ ਖਿਲਾਫ ਆਈ ਹੈ ਜੀ? 800 ਮਤਲਬ ਇਹਨਾਂ ਦੇ ਘਰਾਂ ਦੀਆਂ ਜਿਹੜੀਆਂ ਸਰਕਾਰੀ ਪੰਚਾਇਤਾਂ ਦੀ ਜ਼ਮੀਨ ਆ, ਉਹਨਾਂ ਦੇ ਵਿੱਚ ਘਰ ਬਣੇ ਆ। ਬੜੇ ਦੁੱਖ ਦੀ ਗੱਲ ਹੈ ਕਿ ਇਹ ਉਹ ਵਿਅਕਤੀ ਹੈ ਸਰਦਾਰ ਨਰਿੰਦਰਜੀਤ ਸਿੰਘ ਜੀ, ਜਿਹੜੇ ਲਗਾਤਾਰ ਸਰਪੰਚੀ ਦੀ ਚੋਣ ਲੜਦੇ ਆ ਰਹੇ।
ਲਗਾਤਾਰ ਇਹਨਾਂ ਨੇ ਸਮਾਜ ਵਿੱਚ ਵੱਡੀ ਸੇਵਾ ਕੀਤੀ ਔਰ 700-800 ਕਿੱਲੇ ਦੇ ਵਿੱਚ ਖੇਤੀ ਕਰ ਰਹੇ ਆ। ਆਪਣੇ ਘਰ ਵੀ ਆਪਣੇ ਖੇਤਾਂ ਵਿੱਚ ਬਣਾਇਆ ਔਰ ਜਗ੍ਹਾ ਦੇ ਕੇ ਗੁਰਦੁਆਰਾ 1.5-2 ਕਰੋੜ ਰੁਪਈਆ ਲਾ ਕੇ ਗੁਰਦੁਆਰਾ ਸਾਹਿਬ ਦੀ ਇਮਾਰਤ ਬਣਾ ਰਹੇ। ਸਾਰੀ ਦੁਨੀਆ ਨੂੰ ਪਤਾ ਸੀਗਾ ਕਿ ਇਹ ਸੀਟ ਸਾਡੀ ਕਲੀਅਰ ਸੀ, ਅਸੀਂ ਆਜ਼ਾਦ ਕਰਕੇ ਖੜਾ ਕੀਤਾ ਸੀ। ਤੇ ਇਸ ਕਰਕੇ ਇਹਨਾਂ ਨੇ ਕੀਤਾ ਕਿਉਂਕਿ ਸਾਰੇ ਰੌਲਾ ਪੈ ਗਿਆ ਸੀ ਇਲਾਕੇ ਦੇ ਵਿੱਚ ਵੀ ਇਹ ਸੀਟ ਤੇ ਜਿਹੜੀ ਆਜ਼ਾਦ ਖੜੇ ਨੇ, ਬੀਬੀ ਹੋਰਾਂ ਵੱਲੋਂ ਖੜਾ ਕੀਤਾ ਗਿਆ, ਇਹ ਕਲੀਅਰ ਹੈ। ਸੋ ਇਹਨਾਂ ਲੋਕਾਂ ਦੇ ਉੱਤੇ ਮਨ ਦੇ ਉੱਤੇ ਆ ਗਈ ਕਿ ਜੇ ਇਹ ਜਿੱਤ ਗਿਆ ਤੇ ਫਿਰ ਸਾਡੇ ਕੈਂਡੀਡੇਟ ਹਾਰ ਜਾਣੇ ਆ। ਅੱਜ ਨਵੀਂ ਇੱਕ ਗੱਲ ਵੇਖੀ ਹੈ, 3 ਦਿਨ ਤੋਂ ਲਗਾਤਾਰ ਉਹਨੂੰ ਬੁਲਾ ਬੁਲਾ ਕੇ ਥਾਣੇ ਵਿੱਚ ਬੁਲਾਇਆ ਜਾ ਰਿਹਾ, ਉਹਨੂੰ ਡੀਐਸਪੀ ਵੱਲੋਂ ਕਿਹਾ ਧਮਕਾਇਆ ਜਾ ਰਿਹਾ ਕਿ ਭੁਲੱਥ ਵਿੱਚ ਨਹੀਂ ਵੜਨਾ, ਨਹੀਂ ਤੇ ਤੈਨੂੰ ਅਰੈਸਟ ਕਰ ਦੇਣਾ। ਭੁਲੱਥ ਵਿੱਚ ਨਾ ਹੀ ਪੇਪਰ ਦਰਜ ਕਰਾਉਣ ਵਾਸਤੇ ਲੜਕੀ ਨੂੰ ਕੱਲੀ ਨੂੰ ਅਸੀਂ ਲਿਜਾ ਕੇ ਉੱਥੇ ਪੇਪਰ ਫਾਈਲ ਕਰਾਏ ਔਰ ਇਹਨੂੰ ਧਮਕੀਆਂ ਦੇ ਦੇ ਕੇ ਕਿ ਜੇ ਤੂੰ ਦਿਸ ਪਿਆ, ਤੂੰ ਇਲਾਕੇ 'ਚ ਦਿਸਣਾ ਨਹੀਂ ਚਾਹੀਦਾ। ਤੇ ਕਾਰਨ ਕੀ ਹੈ ਜੀ? ਤੇਰੇ ਉੱਤੇ ਬਲਾਤਕਾਰ ਦਾ ਕੇਸ ਦਰਜ ਕਰਾਵਾਂਗੇ। 50-55 ਸਾਲ ਦਾ ਵਿਅਕਤੀ, ਨੂੰਹਾਂ ਧੀਆਂ ਵਾਲਾ, ਦੋਹਤਰੇ ਪੋਤਰਿਆਂ ਵਾਲਾ, ਜਿਨ੍ਹਾਂ ਲੋਕਾਂ ਨੂੰ ਇੱਜ਼ਤ ਕਮਾਈ ਹੋਵੇ ਲੋਕਾਂ ਦੇ ਵਿੱਚ, ਖਾਨਦਾਨੀ ਪਰਿਵਾਰ ਹੋਣ, ਔਰ ਸਾਰੇ ਇਲਾਕੇ ਵਿੱਚ ਅੱਜ ਹਾਹਾਕਾਰ ਮਚੀ ਹੋਈ ਹੈ ਵੀ ਇੰਨੀ ਹਨੇਰਗਰਦੀ, ਇੰਨਾ ਜ਼ੁਲਮ। ਬਾਕੀ ਥਾਵਾਂ ਤੇ ਤੁਸੀਂ ਸਮਝਦੇ ਹੋ ਸਕਦਾ ਕਿ ਲੋਕਾਂ ਨੇ ਪਹਿਲਾਂ ਉਹਨਾਂ ਦੇ ਕਰਾਏ ਹੋਣ, ਦੂਜੀਆਂ ਸਰਕਾਰਾਂ ਵਾਲਿਆਂ ਨੇ ਕਰਾਏ ਹੋਣ, ਹੋ ਸਕਦਾ ਜਿਹੜੇ ਲੀਡਰਾਂ ਨੇ ਪਹਿਲਾਂ ਕੰਮ ਕੀਤੇ ਹੋਣ, ਪਰ ਅਸੀਂ ਅੱਜ ਤੱਕ ਕਿਸੇ ਦੇ ਪੇਪਰ ਰੱਦ ਨਹੀਂ ਕਰਾਏ। ਮੈਨੂੰ ਦੁੱਖ ਹੈ ਔਰ ਅੱਜ ਅਫਸੋਸ ਵੀ ਹੈ ਕਿ ਜੇ ਅੱਜ ਇੰਨਾ ਬੇਇਨਸਾਫੀ ਹੋਣ ਲੱਗੀ ਤੇ ਇਹ ਪੰਜਾਬ ਬਚੇਗਾ ਕਿੱਦਾਂ? ਪੰਜਾਬ ਦੀਆਂ ਸਰਕਾਰਾਂ ਲੋਕਾਂ ਦੀ ਹਿਫਾਜ਼ਤ ਵਾਸਤੇ ਹੁੰਦੀਆਂ, ਤੇ ਜੇ ਅੱਜ ਇਹੋ ਜਿਹੇ ਵਿਅਕਤੀ ਜਿਨ੍ਹਾਂ ਲੋਕਾਂ ਦੀਆਂ ਪਹਿਲਾਂ ਜ਼ਮਾਨਤਾਂ ਜ਼ਬਤ ਹੋਈਆਂ ਨੇ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਮੇਸ਼ਾ ਜ਼ਮਾਨਤ ਜ਼ਬਤ ਹੋਈ ਇੱਥੇ, ਤੇ ਜੇ ਉਹ ਜ਼ਮਾਨਤ ਜ਼ਬਤ ਕਰਾਉਣ ਵਾਲੇ ਵਿਅਕਤੀ ਅੱਜ ਇਸ ਤਰ੍ਹਾਂ ਲੋਕਾਂ ਨੂੰ ਗੁੰਮਰਾਹ ਕਰਕੇ ਜਾਂ ਲੋਕਾਂ ਨਾਲ ਧੱਕੇ ਕਰਕੇ ਆਪਣੀ ਤਾਕਤ ਬਣਾਉਣਾ ਚਾਹਣਗੇ, ਇਹ ਭੁੱਲ ਜਾਣ ਕਿ ਜ਼ਿੰਦਗੀ ਦੇ ਵਿੱਚ ਕਦੀ ਇਹੋ ਜਿਹੀ ਤਾਕਤ ਬਣ ਨਹੀਂ ਸਕਦੀ। ਸੋ ਮੈਂ ਬਹੁਤਾ ਕੁਝ ਨਹੀਂ ਕਹਿਣਾ ਚਾਹੁੰਦੀ। ਅੱਜ ਸਾਰੇ ਹਲਕੇ ਦੇ ਵਿੱਚ ਬੜਾ ਅਫਸੋਸ ਵੀ ਹੈ, ਸਾਰਿਆਂ ਨੂੰ ਦੁੱਖ ਵੀ ਹੈ। ਤੇ ਜੇ ਅਸੀਂ ਉਹ ਕਹਿੰਦੇ ਜੀ ਆ ਕੇ ਦੇਖ ਲਓ ਜੀ, ਕੀ ਕਰਾਂਗੇ ਦੇਖ ਕੇ ਦੱਸੋ? ਹੁਣ ਅਸੀਂ ਬਿਨਾਂ ਵਜ੍ਹਾ ਤੋਂ ਬੋਲੀ ਜਾਈਏ, ਬਿਨਾਂ ਵਜ੍ਹਾ ਤੋਂ ਲੜਾਈ ਕਰੀ ਜਾਈਏ, ਉਹਦਾ ਫਾਇਦਾ ਕੋਈ ਨਹੀਂ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ ਕਿ ਤਿੰਨ ਬਲਾਕ ਸੰਮਤੀ ਮੈਂਬਰ ਅਸੀਂ ਖੜੇ ਕੀਤੇ ਆ, ਇੱਕ ਨਡਾਲਾ ਆਪਣੀ ਨੰਗਲ ਲੁਬਾਣਾ ਜ਼ੋਨ, ਇੱਕ ਭਦਾਸ ਜ਼ੋਨ ਤੇ ਇੱਕ ਕਰਨੈਲਗੰਜ ਨਡਾਲੀ ਜ਼ੋਨ। ਇਹਨਾਂ ਤਿੰਨਾਂ ਦੇ ਵਿੱਚ ਆਜ਼ਾਦ ਸਾਡੇ ਬਲਾਕ ਸੰਮਤੀ ਦੇ ਮੈਂਬਰ ਖੜੇ ਆ। ਬਾਕੀ ਜਿੱਥੇ ਜਿੱਥੇ ਚੰਗੇ ਯੋਗ ਵਿਅਕਤੀ ਹੋਣ, ਉਹਨਾਂ ਨੂੰ ਵੋਟਾਂ ਪਾ ਦੇਣ, ਮੈਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਮੇਰੇ ਮਨ 'ਚ ਕੋਈ ਵਿਤਕਰਾ ਨਹੀਂ ਕਿ ਕਿਹੜਾ ਕਿਹੜੀ ਪਾਰਟੀ ਦਾ, ਕਿਹੜਾ ਕਿਹੜੀ ਪਾਰਟੀ ਦਾ। ਸਿਰਫ ਯੋਗਤਾ ਵੇਖੋ, ਚੰਗੇ ਇਨਸਾਨਾਂ ਨੂੰ ਵੋਟ ਪਾਓ ਤਾਂ ਜੋ ਆਪਣੇ ਇਲਾਕੇ ਦੀ ਚੰਗੀ ਸੋਚ ਬਣ ਸਕੇ। ਇਹਨਾਂ ਲੀਡਰਾਂ ਨੇ ਸਾਡੇ ਇਲਾਕੇ ਦੇ ਵਿੱਚ ਬਹੁਤ ਵੱਡਾ ਗੰਦ ਪਾ ਦਿੱਤਾ। ਮੈਂ ਬੇਨਤੀ ਕਰਾਂਗੀ ਕਿ ਜਿੱਥੇ ਡਿਵੈਲਪਮੈਂਟ ਰੁਕੀ ਹੋਈ ਹੈ, ਜਿੱਥੇ ਲਾਅ ਐਂਡ ਆਰਡਰ ਦਾ ਅੱਜ ਹਾਲ ਬਣਿਆ ਪਿਆ, ਦਿਨ ਦਿਹਾੜੇ ਚੋਰੀਆਂ, ਦਿਨ ਦਿਹਾੜੇ ਡਾਕੇ, ਦਿਨ ਦਿਹਾੜੇ ਕਤਲ ਜੋ ਹੋ ਰਿਹਾ, ਗੈਂਗਸਟਰ ਇੱਥੇ ਵਾਰ ਕੀਤੇ ਜਾ ਰਹੇ ਆ, ਲੋਕਾਂ ਕੋਲੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ। ਅੱਜ ਸਰਕਾਰ ਪਤਾ ਨਹੀਂ ਅੰਨ੍ਹੀ ਵੀ ਹੋਈ ਹੈ, ਬੋਲੀ ਵੀ ਹੋਈ ਹੈ, ਔਰ ਮੈਂ ਸਮਝਦੀ ਹਾਂ ਕਿ ਇਹਨਾਂ ਨੂੰ ਸ਼ਾਇਦ ਇਹ ਪਤਾ ਲੱਗ ਗਿਆ ਕਿ ਮੁੜ ਕੇ ਸਾਡੀ ਕਦੀ ਵਾਰੀ ਨਹੀਂ ਆਉਣੀ। ਆਮ ਆਦਮੀ ਪਾਰਟੀ ਲੋਕਾਂ ਨੇ ਬੜੀ ਸੋਚ ਸੋਚ ਕੇ ਬਣਾਈ ਸੀ ਵੀ ਸ਼ਾਇਦ ਕੋਈ ਨਵਾਂ ਬਦਲਾਅ ਆਏਗਾ, ਪਰ ਬਦਲਾਅ ਤੇ ਆਇਆ, ਆਇਆ ਨੈਗੇਟਿਵ।
ਸਾਰਾ ਕੁਝ ਤਹਿਸ ਨਹਿਸ ਕਰ ਦਿੱਤਾ, ਸਮਾਜਿਕ ਕਦਰਾਂ ਕੀਮਤਾਂ ਗਵਾ ਦਿੱਤੀਆਂ। ਕੋਈ ਕਿਸੇ ਦੀ ਆਵਾਜ਼ ਅੱਜ ਸੱਚ ਦੀ ਨਹੀਂ ਕੱਢਣ ਦਿੰਦੇ, ਕਿਸੇ ਨੂੰ ਇਨਸਾਫ ਨਹੀਂ ਕਰਨ ਦਿੰਦੇ। ਅੱਜ ਪੁਲਿਸ ਵਿਚਾਰੀ, ਜਿਹੜੇ ਪੁਲਿਸ ਦੇ ਮੁਲਾਜ਼ਮ ਹੈ, ਇੰਨੇ ਤਕੜੇ ਹੁੰਦੇ ਸੀਗੇ, ਅੱਜ ਉਹ ਸਾਰੇ ਬੇਵਸ ਹੋਏ ਪਏ ਹੈ, ਪੁਲਿਸ ਅਫਸਰ ਬੇਵਸ ਹੋਏ ਪਏ ਹੈ, ਅਫਸਰ ਪ੍ਰਸ਼ਾਸਨ ਸਾਰਾ ਬੇਵਸ ਹੋਇਆ ਪਿਆ। ਜੋ ਧੌਣ ਦੇ ਉੱਤੇ ਗੋਡਾ ਰੱਖ ਕੇ ਉਹਨਾਂ ਕੋਲ ਕੰਮ ਕਰਾਉਂਦੇ ਆ, ਉਹ ਕਰਦੇ ਆ। ਪਰ ਇਹ ਮਾੜੀ ਗੱਲ ਹੈ ਕਿ ਸਰਕਾਰ ਨੂੰ ਇਹੋ ਜਿਹੇ ਨਿਯਮਾਂ ਨੂੰ ਤੋੜਨਾ ਨਹੀਂ ਚਾਹੀਦਾ।
ਕਈ ਥਾਵਾਂ ਤੇ ਜਿਹੜੀ ਆ ਪੱਗਾਂ ਲੱਥੀਆਂ, ਇੱਕ ਆਪ ਦੇ ਆਗੂ ਦਾ ਬਿਆਨ ਵੀ ਹੈ ਕਿ ਪੱਗਾਂ ਨੂੰ ਅੱਗੇ ਹੁੰਦੇ।
ਸਾਰੇ ਥਾਵਾਂ ਦੇ ਉੱਤੇ ਹੀ ਕਿਤੇ ਕਿਤੇ ਗੋਲੀਆਂ ਚੱਲੀਆਂ ਨੇ, ਪੱਗਾਂ ਲੱਥੀਆਂ, ਔਰ ਐਮਐਲਏ ਕਹਿ ਰਿਹਾ ਪੱਗਾਂ ਬੱਝਦੀਆਂ ਵੀ ਹੈ ਤੇ ਪੱਗਾਂ ਲੱਥਦੀਆਂ ਵੀ ਹੈ। ਇਹ ਕਿਹੜੇ ਕਿੱਲ ਹੁੰਦੇ ਆ ਜਿਹੜੀਆਂ ਨਹੀਂ ਲੱਥਣੇ? ਇਹ ਦੁੱਖ ਦੀ ਗੱਲ ਹੈ ਨਾ। ਇਹ ਕੀ ਆਵਾਜ਼ ਹੈ ਸਾਡੇ ਲੋਕਾਂ ਦੀ, ਕੀ ਸੋਚ ਹੈ ਸਾਡੇ ਲੋਕਾਂ ਦੀ? ਸੋ ਮੇਰੀ ਪੰਜਾਬ ਵਾਸੀਆਂ ਨੂੰ ਬੇਨਤੀ ਹੈ ਕਿ ਤੁਸੀਂ ਦੇਖ ਕੇ ਆਪ ਚੰਗੇ ਵਿਅਕਤੀਆਂ ਨੂੰ ਵੋਟ ਪਾਇਆ ਕਰੋ, ਚੰਗੇ ਵਿਅਕਤੀਆਂ ਨੂੰ ਅੱਗੇ ਲਾਇਆ ਕਰੋ।
ਦੇਖੋ ਹੁੰਦੇ ਨਾਲ।
ਤੁਹਾਡਾ ਪੰਜਾਬ ਦਾ ਅੱਜ ਜਿਹੜਾ ਬਹੁਤ ਵੱਡਾ ਅਣਖਮਈ ਗੈਰਤਮਈ ਇਤਿਹਾਸ ਸੀਗਾ, ਅੱਜ ਖਤਮ ਹੁੰਦਾ ਜਾ ਰਿਹਾ। ਬਚਾਓ ਇਹਨੂੰ, ਬਚਾ ਲਓ ਪੰਜਾਬ ਦੇ ਲੋਕਾਂ ਦੀ ਅਣਖ ਤੇ ਗੈਰਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।